ਜੀ।
ਦੇਖੋ ਸਰ, ਇਸ ਤਰ੍ਹਾਂ ਹੈ ਕਿ ਅਸ਼ਵਨੀ ਸੇਖੜੀ ਜੀ ਬੜੇ ਸਤਿਕਾਰਤ ਨੇ।
ਸੇਖੜੀ ਨਹੀਂ, ਸ਼ਰਮਾ ਜੀ।
ਅਸ਼ਵਨੀ ਸ਼ਰਮਾ ਜੀ, ਉਹ ਸਰ ਹੁਣ ਤਾਂ ਇਕੱਠੀ ਹੋਏ ਪਏ ਨੇ ਜੀ। ਅਸ਼ਵਨੀ ਸ਼ਰਮਾ ਜੀ ਬੜੇ ਸਤਿਕਾਰਿਤ ਨੇ, ਪਰ ਸਵਾਲ ਇਹ ਹੈ ਕਿ ਹਾਊਸ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਸਰ, ਮੈਂ ਦੋ ਤਿੰਨ ਗੱਲਾਂ ਨੇ ਜਿਹੜੀਆਂ ਇਹਨਾਂ ਨੇ ਅਵੇ ਫਰੋਮ ਫੈਕਟਸ ਕੀਤੀਆਂ ਨੇ। ਸਰ, ਨੰਬਰ 1 ਤਾਂ ਇਹਨਾਂ ਨੇ ਕੀਤਾ ਕਿ ਮਹਿਜ਼ 26 ਦਿਨ, ਮੇਰੇ ਸਵਾਲ ਨੇ ਕੁਝ ਕਲੀਅਰ ਕਰ ਦੇਣ ਪਲੀਜ਼, ਕਿ 26 ਦਿਨ ਨੇ ਜਿਹੜੇ ਉਹ ਦਿਹਾੜੀ ਮਿਲੀ ਇੱਥੇ। ਸ਼ਰਮਾ ਜੀ, ਜੇ 26 ਦਿਨ ਮਿਲੇ ਨੇ ਸਿਰਫ, ਮੈਂ ਸਮਝ ਗਿਆ ਜੀ, ਮੈਂ ਸਮਝ ਗਿਆ ਜੀ, ਮੈਂ ਸਮਝ ਗਿਆ, ਮੈਂ ਸਮਝ ਗਿਆ।
ਇੱਧਰ ਜੀ, ਇੱਧਰ।
26 ਦਿਹਾੜੀਆਂ ਲੱਗੀਆਂ ਨੇ ਕਹਿੰਦੇ, ਐਵਰੇਜ ਇਹ ਆਈ ਹੈ, ਚਲੋ ਮੰਨ ਲਿਆ। ਫਿਰ 100 ਤੋਂ 125 ਕਰਨ ਦਾ ਪਰਪਸ ਕੀ ਹੈ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ ਜੀ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਜੇ ਇੱਕ, let me complete, ਮੈਂ ਤੁਹਾਨੂੰ ਨਹੀਂ ਡਿਸਟਰਬ ਕੀਤਾ, ਮੇਰੀਆਂ ਗੱਲਾਂ ਸੁਣ ਲਓ, ਉਹ ਤੋਂ ਬਾਅਦ ਤੁਸੀਂ ਜਵਾਬ ਦੇ ਦੇਣਾ, ਟਾਈਮ ਦੇ ਦਿਓ।
ਇੱਧਰ ਝਾਕੋ। ਠੀਕ ਹੈ ਜੀ।
ਮੇਰਾ ਸਵਾਲ ਇਹ ਹੈ ਕਿ ਜੇ ਮਹਿਜ਼ 26 ਦਿਹਾੜੀਆਂ ਦੇ ਐਵਰੇਜ ਪਈ ਹੈ ਤੇ ਫਿਰ 100 ਤੋਂ 125 ਇਹਨਾਂ ਨੇ ਕਿਉਂ ਕੀਤਾ? ਨੰਬਰ 1। ਨੰਬਰ 2 ਦੇ ਉੱਪਰ, ਪਹਿਲਾਂ ਚਾਹੇ 26 ਲੱਗਦੀਆਂ ਸੀ, ਚਾਹੇ 100 ਲੱਗਦੀਆਂ ਸੀਗੀਆਂ। ਜੇ 100 ਲੱਗਦੀਆਂ ਸੀਗੀਆਂ ਤਾਂ ਬੰਦੇ ਨੂੰ 100 ਦਿਨ ਦਾ ਗਰੰਟਿਡ ਰੋਜ਼ਗਾਰ ਸੀਗਾ। ਹੁਣ ਇਹਨਾਂ ਨੇ ਉਹ ਗਰੰਟੀ ਤਾਂ ਚੱਕ ਦਿੱਤੀ। ਮੈਂ ਇੱਕ ਮਿੰਟ ਜੀ, ਮੈਨੂੰ ਪਹਿਲਾਂ ਸ਼ਰਮਾ ਜੀ, ਪਹਿਲਾਂ ਡਿਮਾਂਡ ਡਰਿਵਨ ਸੀਗਾ, ਪਹਿਲਾਂ ਡਿਮਾਂਡ ਡਰਿਵਨ ਸੀ ਸਰ, ਜਿੰਨੀ ਡਿਮਾਂਡ ਜਾਊਗੀ 100 ਤੱਕ ਉਹ ਮਿਲੂਗਾ। ਹੁਣ ਉਹ ਸਪਲਾਈ ਡਰਿਵਨ ਹੋ ਗਿਆ, ਜਿੰਨਾ ਕੇਂਦਰ ਸਰਕਾਰ ਪੂਰੇ ਮੁਲਕ ਦੇ ਕਿਹੜੀ ਸਟੇਟ ਦੇ ਕਿਹੜੇ ਜ਼ਿਲ੍ਹੇ, ਕਿਹੜੇ ਬਲਾਕ, ਕਿਹੜੇ ਪਿੰਡ ਦੇ ਵਿੱਚ ਕਿਹੜਾ ਕੰਮ ਕਰਾਉਣਾ, ਇਹ ਇੱਥੋਂ ਹੁਣ ਲਿਖ ਕੇ ਜਾਊਗਾ ਤੇ ਉੱਪਰ ਦਿੱਲੀ ਬੈਠੀ ਕੇਂਦਰ ਸਰਕਾਰ ਡਿਸਾਈਡ ਕਰੂਗੀ। ਸਰ, ਮੈਂ ਇਹ ਪੁੱਛਣਾ ਚਾਹੁੰਦਾ ਕਿ ਜੇ ਇਹ ਗਰੰਟੀ ਹੈ ਤੇ ਫਿਰ ਕੀ ਅਸ਼ਵਨੀ ਸ਼ਰਮਾ ਜੀ ਇਹ ਇਨਸ਼ੋਰ ਕਰਨਗੇ? ਸਰ, ਪੰਜਾਬ ਦੇ ਵਿੱਚ 30,22,000 ਐਪਲੀਕੈਂਟ ਨੇ ਜਿਹੜੇ ਇਹਦੇ ਕਾਰਡ ਹੋਲਡਰ ਨੇ, 30,20,000, 30,20,000। ਜੇ ਸਪੋਜ਼ ਸਾਰੇ ਦਾ ਸਾਰਾ 100% ਕੰਮ ਉਹਨਾਂ ਨੇ ਮੰਗ ਲਿਆ, 346 ਰੁਪਏ ਦਿਹਾੜੀ ਹੈ ਤੇ 125 ਦਿਹਾੜੀਆਂ ਮਿਲਣੀਆਂ ਨੇ। ਸਰ, ਬਜਟ ਪਤਾ ਹੈ ਸ਼ਰਮਾ ਜੀ ਤੁਹਾਨੂੰ ਕਿੰਨਾ ਬਣ ਜਾਊਗਾ ਇਕੱਲੇ ਪੰਜਾਬ ਦਾ? ਇਕੱਲੇ ਪੰਜਾਬ ਤੁਸੀਂ ਸੁਣਿਆ ਨਹੀਂ। ਤੁਸੀਂ ਇਹ ਕਹਿੰਦੇ ਹੋ ਵੀ ਗਰੰਟਿਡ ਹੈ, ਤੁਸੀਂ ਕਹਿੰਦੇ 125 ਦਿਨ ਮਿਲੂਗਾ, ਇਹੀ ਕਹਿੰਦੇ ਹੋ। 346 ਰੁਪਏ ਦਿਹਾੜੀ ਹੈ ਤੇ 30,20,000 ਜੌਬ ਕਾਰਡ ਹੋਲਡਰ ਨੇ ਪੰਜਾਬ ਦੇ ਵਿੱਚ। ਉਹਦਾ ਇਕੱਲੇ ਪੰਜਾਬ ਲਈ ਪਤਾ ਕਿੰਨਾ ਪੈਸਾ ਕੇਂਦਰ ਨੂੰ ਬਜਟ ਦੇ ਵਿੱਚ ਐਲੋਕੇਟ ਕਰਨਾ ਪਊਗਾ? 13,062 ਕਰੋੜ ਰੁਪਇਆ। ਸਰ, ਪੂਰੇ, ਇੱਕ ਮਿੰਟ, ਮੈਨੂੰ let me complete ਜੀ, ਪਲੀਜ਼ ਸਰ। ਸਰ, ਪੂਰੇ ਮੁਲਕ ਦੇ ਵਿੱਚ 15.5 ਕਰੋੜ ਜੌਬ ਕਾਰਡ ਹੋਲਡਰ ਨੇ, 346 ਦੇ ਨਾਲ 125 ਮਲਟੀਪਲਾਈ ਕਰ ਲਓ, 6,70,000 ਕਰੋੜ ਰੁਪਏ ਦਾ। ਜੇ ਅੱਜ ਸ਼ਰਮਾ ਜੀ ਇਹ ਕਹਿੰਦੇ ਨੇ ਮੋਦੀ ਸਾਹਿਬ ਦੇ ਬਿਹਾਫ ਤੇ ਕਿ ਹਾਂ, ਅਸੀਂ 2 ਮਹੀਨਿਆਂ ਨੂੰ ਆ ਰਹੇ ਬਜਟ ਦੇ ਵਿੱਚ, ਕੇਂਦਰੀ ਬਜਟ ਦੇ ਵਿੱਚ ਇਹ ਪ੍ਰੋਵੀਜ਼ਨ ਕਰ ਰਹੇ ਹਾਂ 6,70,000 ਕਰੋੜ, ਤੇ ਮੈਂ ਮੰਨ ਲੂੰਗਾ ਗਰੰਟੀ ਹੈ। ਸਰ, ਰੋਕੀ ਤਾਂ ਇਹ ਸਾਡਾ 365 ਕਰੋੜ ਬੈਠੇ ਨੇ ਸਾਲ ਭਰ ਦਾ, ਫਿਰ ਕਹਿੰਦੇ ਨੇ ਕਿ 26 ਦਿਨ ਲੱਗੇ ਨੇ। ਸਰ, ਮਜ਼ਦੂਰ ਨੂੰ ਮੈਨੂੰ ਇੱਕ ਗੱਲ ਸਮਝਾਓ ਤੁਸੀਂ, ਜੇ ਮਜ਼ਦੂਰ ਨੂੰ 6-6 ਮਹੀਨੇ ਦਿਹਾੜੀ ਨਹੀਂ ਮਿਲੂਗੀ ਉਹਦੇ ਖਾਤੇ 'ਚ ਤੇ ਉਹ ਕੰਮ ਤੇ ਜਾਊਗਾ? ਜੇ ਪੰਚਾਇਤਾਂ ਵਿਚਾਰੀਆਂ, ਉਹਨਾਂ ਕੋਲ ਇੰਨੇ ਕਿੰਨੇ ਕ ਨੋਟ ਦੱਬੇ ਪਏ ਨੇ, ਜੇ ਉਹ ਭੱਠੇ ਤੋਂ ਇੱਟਾਂ, ਸੀਮਿੰਟ, ਸਰੀਆ ਚੱਕ ਕੇ ਉਹ ਪਿੰਡ 'ਚ ਕੰਮ ਤੇ ਲਾ ਦੇਣਗੇ, ਤੇ ਸਾਲ-ਸਾਲ ਭਰ ਇਹ ਨਵਾਬ ਨੇ ਜਿਹੜੇ ਉੱਥੋਂ ਪੈਸੇ ਨਹੀਂ ਰਿਲੀਜ਼ ਕਰਦੇ ਹੈਗੇ, ਤੇ ਦਿਹਾੜੀਆਂ ਲਾਉਣ ਕੌਣ ਜਾਊਗਾ ਜੀ? ਮੇਰੇ ਕਹਿਣ ਦਾ ਮਤਲਬ ਹੈ ਕਿ ਆਪ ਹੀ ਸਕੀਮ ਨੂੰ ਇਹਨਾਂ ਨੇ ਖਤਮ ਕੀਤਾ, ਆਪ ਹੀ ਸਕੀਮ ਨੂੰ ਮਾਰਿਆ ਇਹਨਾਂ ਨੇ, ਤੇ ਹੁਣ ਅਕਿਊਜ਼ ਹੈ ਜਿਹੜਾ ਪੰਜਾਬ ਨੂੰ ਕਰ ਰਹੇ ਨੇ। ਹੁਣ ਇਹਨਾਂ ਨੇ ਗੱਲ ਕੀਤੀ ਕਿ ਜੀ 2 ਮਹੀਨੇ, ਸਰ ਇਹਦਾ ਮਤਲਬ ਹਾੜੀ ਸਾਉਣੀ ਜਿਹੜੇ ਗਰੀਬ ਲੋਕ ਨੇ ਵਿਚਾਰੇ, ਉਹ ਤਾਂ ਮਾਰੇ ਗਏ, ਉਹ ਕੀ ਕਰਨਗੇ? ਫਿਰ ਅਗਲੀ ਗੱਲ, ਇਹ ਕਹਿੰਦੇ ਨੇ ਕਿ ਜੀ ਕਾਰਵਾਈ ਕੀ ਕੀਤੀ। ਸਰ, ਕਾਰਵਾਈ ਇਹ ਹੋਈ ਹੈ ਭਗਵੰਤ ਮਾਨ ਸਰਕਾਰ ਦੇ ਵਿੱਚ ਕਿ ਜਿਹੜਾ ਹੁਣ ਤੱਕ ਜਿਹੜੇ ਕਹਿੰਦੇ ਨੇ ਘਪਲੇ ਹੋਏ ਨੇ, ਕਾਰਵਾਈ ਇਹ ਹੋਈ ਹੈ ਕਿ 2 ਕਰੋੜ ਜਿਹੜਾ ਗਲਤ ਗਿਆ ਹੋਇਆ ਸੀਗਾ ਉਹ ਰਿਕਵਰ ਕੀਤਾ ਤੇ 42 ਬੰਦਿਆਂ ਦੇ ਉੱਪਰ ਭਗਵੰਤ ਮਾਨ ਸਰਕਾਰ ਨੇ ਗਰੀਬਾਂ ਦਾ ਪੈਸਾ ਖਾਣ ਦੇ ਚੱਕਰ ਦੇ ਵਿੱਚ ਕਾਰਵਾਈ ਕੀਤੀ ਇਹਨਾਂ ਨੇ, ਮਾਨ ਸਾਹਿਬ ਦੀ ਸਰਕਾਰ ਨੇ। ਤੇ ਇੱਕ ਮਿੰਟ, let me complete ਯਾਰ, ਬਹਿ ਜਾਓ ਇੱਕ ਮਿੰਟ, let me complete. Sir, ਹੁਣ ਅਗਲੀ ਗੱਲ ਸੁਣ ਲਓ, ਜਿਹੜੇ ਕਹਿੰਦੇ ਨੇ ਘਪਲੇ, ਸਰ ਘਪਲੇ ਚੀਮਾ ਸਾਹਿਬ ਨੇ ਗੱਲ ਕੀਤੀ ਮੱਧ ਪ੍ਰਦੇਸ਼ ਦੀ, ਗੁਜਰਾਤ ਦੀ, ਸਰ ਉੱਥੇ ਵੀ ਹੋਏ ਨੇ, ਬਹੁਤ ਹੋਏ ਨੇ ਸਰ, ਪੰਜਾਬ ਦੇ ਵਿੱਚ ਵੀ ਹੋਏ ਨੇ, ਪਰ ਹੋਏ ਕਦੇ ਨੇ? ਦੇਖਣ ਵਾਲੀ ਗੱਲ ਇਹ ਹੈ, ਹੋਏ ਨੇ ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ, ਤੇ ਹੋਏ ਕਿੱਥੇ ਕਿੱਥੇ ਨੇ ਪੂਰੇ ਪੰਜਾਬ ਦੇ ਵਿੱਚ? ਜਾਂ ਤਾਂ ਹੋਏ ਨੇ ਗਿੱਦੜਬਾਹੇ ਔਰ ਮੁਕਤਸਰ ਦੇ ਇਲਾਕੇ ਦੇ ਵਿੱਚ, ਤੇ ਜਾਂ ਹੋਏ ਨੇ ਅਬੋਹਰ ਤੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ। ਪਿਛਲੀ ਸਰਕਾਰ ਦੇ ਵਿੱਚ ਗਿੱਦੜਬਾਹਾ ਤੇ ਮੁਕਤਸਰ ਦੇ ਵਿੱਚ ਤੂਤੀ ਕਿਹਦੀ ਬੋਲਦੀ ਸੀ, ਚੰਮ ਦੀਆਂ ਕਿਹਦੀਆਂ ਚੱਲਦੀਆਂ ਸੀਗੀਆਂ? ਇਹਨਾਂ ਦੇ ਪ੍ਰਧਾਨ ਦੀਆਂ, ਰਾਜਾ ਵੜਿੰਗ ਦੀਆਂ। ਤੇ ਅਬੋਹਰ ਔਰ ਫਾਜ਼ਿਲਕਾ ਦੇ ਵਿੱਚ ਤੂਤੀ ਕਿਹਦੀ ਬੋਲਦੀ ਸੀਗੀ, ਉੱਥੇ ਚੰਮ ਦੀਆਂ ਕੌਣ ਚਲਾਉਂਦੇ ਸੀਗੇ? ਇਹਨਾਂ ਦੇ ਪ੍ਰਧਾਨ ਸੁਨੀਲ ਜਾਖੜ ਜੀ। ਸਰ ਘਪਲੇ ਤਾਂ ਇਹਨਾਂ ਨੇ ਆਪ ਕੀਤੇ ਨੇ, ਘਪਲੇ ਇਹਨਾਂ ਨੇ ਆਪ ਕੀਤੇ ਨੇ। ਤੇ ਹੁਣ ਤੁਸੀਂ ਅਗਲੀ ਗੱਲ ਆ, ਸਾਰਾ ਕੁਝ ਹੀ ਕਲੀਅਰ ਹੋ ਜਾਊਗਾ। ਮੈਂ ਤੁਹਾਨੂੰ ਫੈਕਟਸ ਦੇ ਦਿੰਨਾ, ਤੱਥ ਦੇ ਦਿੰਨਾ ਕਿ 2005 ਤੋਂ ਜਦੋਂ ਦੀ ਇਹ ਸਕੀਮ ਆਈ ਹੈ, ਸਪੀਕਰ ਸਾਹਿਬ ਧਿਆਨ ਦਿਓ ਸਰ, 2005 ਦੇ ਵਿੱਚ ਆਈ ਹੈ, 20 ਸਾਲ ਹੋਏ ਨੇ, ਹੁਣ ਤੱਕ ਤਕਰੀਬਨ 11,000 ਕਰੋੜ ਹੈ ਜਿਹੜਾ ਉਹ ਉਸ ਸਕੀਮ ਦੇ ਤਹਿਤ ਇਹ ਪੰਜਾਬ ਦੇ ਵਿੱਚ ਆਇਆ 11,700 ਕਰੋੜ। ਸਰ ਇਹਨਾਂ ਦੀ ਮੋਤੀਆਂ ਵਾਲੀ ਸਰਕਾਰ ਸੀਗੀ ਅਕਾਲੀ ਦਲ ਤੇ ਭਾਜਪਾ ਦੀ, 2005 ਤੋਂ ਲੈ ਕੇ 2000, 2007 ਤੋਂ ਲੈ ਕੇ 2017 ਦੇ 10 ਸਾਲ, ਉਹਨਾਂ 10 ਸਾਲਾਂ ਦੇ ਵਿੱਚ ਨਰੇਗਾ ਦਾ ਕਿੰਨਾ ਪੈਸਾ ਲੱਗਿਆ, ਯੂਟਿਲਾਈਜ਼ ਹੋਇਆ, ਗਰੀਬਾਂ ਦੇ ਘਰਾਂ ਤੱਕ ਪਹੁੰਚਿਆ? ਸਰ, 1988 ਕਰੋੜ 10 ਸਾਲਾਂ ਦੇ ਵਿੱਚ। ਤੇ ਇਹਨਾਂ ਦੀ ਪਿਛਲੇ 5 ਸਾਲ 17 ਤੋਂ 22 ਤੱਕ ਮੋਤੀਆਂ ਵਾਲੀ ਸਰਕਾਰ ਸੀਗੀ, ਤੇ ਇਹਨਾਂ ਦੇ 5 ਸਾਲਾਂ ਦੇ ਵਿੱਚ ਲੱਗਿਆ 4708 ਕਰੋੜ ਰੁਪਇਆ ਜਿਹੜਾ ਕੇਂਦਰ ਤੋਂ ਆਇਆ। ਤੇ ਆ ਹੁਣ ਗਰੀਬਾਂ ਦੀ ਸਰਕਾਰ, ਇਹ ਆਮ ਲੋਕਾਂ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਹੜੇ ਇਹ ਬਾਰ-ਬਾਰ ਕਹਿੰਦੇ ਰਹੇ ਨੇ ਕਿ ਗਰੀਬ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਦੇ ਖਾਤੇ 'ਚ ਉਹਦੀ ਦਿਹਾੜੀ ਪਹੁੰਚਣੀ ਚਾਹੀਦੀ ਹੈ। ਸਰ, ਸਾਡੇ 3.5 ਸਾਲਾਂ ਦੀ ਸਰਕਾਰ ਦੇ ਵਿੱਚ ਸਰ 5031 ਕਰੋੜ ਰੁਪਇਆ ਉਹ ਲੋਕਾਂ ਦੇ ਘਰਾਂ ਦੇ ਵਿੱਚ, ਗਰੀਬਾਂ ਦੇ ਘਰਾਂ ਦੇ ਵਿੱਚ ਜਾ ਚੁੱਕਿਆ। ਤੇ ਉਹ ਵੀ ਉਸ ਦੇ ਬਾਵਜੂਦ ਕਿ ਜਦ ਇਹ 8-8 ਮਹੀਨੇ, ਸਾਲ-ਸਾਲ ਭਰ ਇਹ ਕੇਂਦਰ ਤੋਂ ਪੈਸੇ ਨਹੀਂ ਰਿਲੀਜ਼ ਕਰਦੇ ਹੈਗੇ, ਉਹਦੇ ਬਾਵਜੂਦ ਵੀ ਲੋਕਾਂ ਦੇ ਘਰਾਂ ਦੇ ਵਿੱਚ ਪੈਸਾ ਪਹੁੰਚਾ ਰਹੀ ਹੈ ਭਗਵੰਤ ਮਾਨ ਸਰਕਾਰ। ਤੇ ਸਵਾਲ ਸਾਨੂੰ ਕਰਦੇ ਨੇ, ਘਪਲੇ ਤਾਂ ਇਹਨਾਂ ਦੇ ਲੀਡਰਾਂ ਦੀਆਂ ਰਿਆਸਤਾਂ ਦੇ ਵਿੱਚ ਹੁੰਦੇ ਰਹੇ ਨੇ। ਸੀਐਮ ਸਾਹਿਬ, ਮੇਰੀ ਤੁਹਾਨੂੰ ਬੇਨਤੀ ਹੈ ਜੀ, ਜੋ ਅਬੋਹਰ ਦੇ ਵਿੱਚ, ਜੋ ਮੁਕਤਸਰ ਦੇ ਵਿੱਚ, ਜੋ ਗਿੱਦੜਬਾਹਾ ਦੇ ਵਿੱਚ ਜੋ ਘਪਲੇ ਹੋਏ ਨੇ ਨਾ ਜੀ, ਉਹਦੀ ਜਾਂਚ ਕਰਾਓ, ਦੇਖਿਓ ਇਹਨਾਂ ਦੀਆਂ ਭਾਜੜਾਂ ਪੈਂਦੀਆਂ। ਪੂਰੇ ਪੰਜਾਬ ਦੀ ਕਰਾਓ ਜੀ, ਮੈਂ ਤਾਂ ਕਹਿਣਾ ਪੂਰੇ ਪੰਜਾਬ ਦੀ ਕਰਾਓ।
ਠੀਕ ਹੈ, ਠੀਕ ਹੈ, ਇੱਧਰ
ਸਰ, ਇਹਨਾਂ ਨੂੰ ਸਰ, ਮੇਰੀ ਬੇਨਤੀ ਸਿਰਫ ਇੰਨੀ ਹੀ ਹੈ ਕਿ ਇਹ ਰਲੇ ਮਿਲੇ ਹੋਏ ਨੇ।
ਐਡਰੈਸ ਕਰੋ।
ਇਹ ਜੋ ਸੋਹਨ ਸਾਹਿਬ ਪਹਿਲਾਂ ਗੱਲ ਕਰ ਚੁੱਕੇ, ਸਟੈਂਡਿੰਗ ਕਮੇਟੀ ਦੇ ਵਿੱਚ ਸਰਬਸੰਮਤੀ ਦੇ ਨਾਲ ਵਿੱਚ ਇਹਨਾਂ ਦੇ ਚੇਅਰਮੈਨ ਸਾਹਿਬ ਨੇ, ਕਾਂਗਰਸ ਵਾਲਿਆਂ ਨੇ, ਉਲਾਕਾ ਜੀ ਨੇ ਡਿਸਕਸ਼ਨ ਪਤਾ ਕੀ ਕੀਤੀ ਹੈ? ਡਿਸਕਸ਼ਨ ਇਹ ਕੀਤੀ ਹੈ ਕਿ ਆਉਣ ਵਾਲੇ 6 ਮਹੀਨਿਆਂ 'ਚ ਵੀਬੀ ਗ੍ਰਾਮ ਜੀ ਇਹ ਲਾਗੂ ਕਿਵੇਂ ਕਰਨੀ ਹੈ, ਆਹ ਡਿਸਕਸ਼ਨ ਹੋਈ ਹੈ। ਤੇ ਇੱਥੇ ਮਗਰਮੱਛੀ ਹੰਝੂ ਬਹਾਈ ਜਾਂਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਕੰਮ ਹੈ, ਇਹ ਅਸੀਂ ਨਹੀਂ ਚੱਲਣ ਦੇਣਾ ਹੈਗਾ।
ਠੀਕ ਹੈ ਜੀ।
ਜੇ ਇਸ ਤਰੀਕੇ ਨਾਲ ਗੁੰਮਰਾਹ ਕਰਨਗੇ, ਅਸੀਂ ਭੋਰਾ ਨਹੀਂ ਪੰਜਾਬ ਨੂੰ ਹੋਣ ਦੇਣਾ। ਬਹੁਤ ਬਹੁਤ ਧੰਨਵਾਦ ਜੀ।
Thank you, thank you, thank you.